ਦੀਪ ਕੌਰ। ਸੋ ਇਸ ਸ਼ੁਭ ਦਿਹਾੜੇ ਦੀਵਾਲੀ ਦੇ ਮੌਕੇ ਤੇ ਮੈਂ ਆਪਣੇ ਵੱਲੋਂ, ਆਪਣੇ ਪੂਰੇ ਹੀ ਸਟਾਫ ਵੱਲੋਂ ਇਸ ਦੀਵਾਲੀ ਤੇ ਵਿਸ਼ਵਕਰਮਾ ਡੇ ਤੇ ਬੰਦੀ ਛੋੜ ਦਿਵਸ ਦੀਆਂ ਬਹੁਤ ਜ਼ਿਆਦਾ ਮੁਬਾਰਕਾਂ ਦੇਣਾ ਚਾਹੁੰਦੀ ਹਾਂ ਕਿ ਇਹ ਦਿਨ ਦਿਹਾੜੇ ਤੁਹਾਡੇ ਬਹੁਤ ਜ਼ਿਆਦਾ ਖੁਸ਼ੀਆਂ ਖੇੜਿਆਂ ਵਾਲੇ ਆਉਣ। ਸੋ ਆਉਣ ਵਾਲਾ ਸਮਾਂ, ਆਪਣੀ ਜਿਹੜੀ ਦੀਵਾਲੀ ਹੈ, ਗ੍ਰੀਨ ਦੀਵਾਲੀ ਨੂੰ ਆਪਾਂ ਮਨਾਈਏ, ਜ਼ਿੰਦਗੀ ਨੂੰ ਖੁਸ਼ਹਾਲੀ ਦੇ ਜਿਹੜੇ ਮੋੜ ਤੇ ਲੈ ਕੇ ਚੱਲੀਏ। ਸੋ ਮੈਂ RK. ਪੰਨੂੰ ਨਿਊਟ੍ਰੀਸ਼ਨ ਸੈਂਟਰ ਤੋਂ ਰਮਨਦੀਪ ਕੌਰ। ਸੋ ਲਾਸਟ 5 ਸਾਲ ਤੋਂ ਆਪਣੇ ਆਪ ਨਾਲ, ਆਪਣੇ ਆਪ ਨੂੰ ਫਿਟ ਕਰਨ ਤੋਂ ਬਾਅਦ ਬਹੁਤ ਸਾਰੇ ਲੋਕਾਂ ਦੀਆਂ ਜ਼ਿੰਦਗੀਆਂ, ਦੇਸ਼ਾਂ ਵਿਦੇਸ਼ਾਂ ਬੈਠੇ ਲੋਕਾਂ ਦੀ ਹੈਲਪ ਕਰਕੇ ਬਹੁਤ ਜ਼ਿਆਦਾ ਬਲੈਸਿੰਗ ਲੈ ਰਹੇ ਹਾਂ। ਸੋ ਮੇਰਾ ਇੱਕੋ ਹੀ ਸੰਦੇਸ਼ ਹੈ, ਇਸ ਦੀਵਾਲੀ ਦੇ ਵਿੱਚ ਆਪਾਂ ਕੁਝ ਕਮਿਟਮੈਂਟ ਕਰੀਏ ਆਪਣੇ ਤੇ ਆਪਣੇ ਪਰਿਵਾਰ ਨੂੰ ਹਮੇਸ਼ਾ ਸਵਸਥ ਰੱਖਣ ਦੀ, ਇਸ ਆਪਣੇ ਵਾਤਾਵਰਨ ਨੂੰ ਸਵਸਥ ਰੱਖੀਏ। ਇਸ ਦੀਵਾਲੀ ਦੇ ਉੱਤੇ ਪ੍ਰਦੂਸ਼ਣ ਨਾ ਫੈਲਾਉਂਦੇ ਹੋਏ ਗ੍ਰੀਨ ਦੀਵਾਲੀ ਨੂੰ ਤੇ ਕਿਸੇ ਇਨਸਾਨ ਦੀ ਜ਼ਿੰਦਗੀ ਨੂੰ ਚੇਂਜ ਕਰਕੇ ਉਹਦੇ ਜੀਣ ਦੇ ਮਕਸਦ ਨੂੰ ਦਈਏ, ਤਾਂ ਇਹ ਦੀਵਾਲੀ ਸਾਡੇ ਵਾਸਤੇ, ਇਹ ਤਿਉਹਾਰ ਹਮੇਸ਼ਾ ਹੀ ਸਾਡੇ ਵਾਸਤੇ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਜਿਹੜੀਆਂ ਕਿ ਸਾਡੀਆਂ ਸਕਸੈਸ ਦੇ ਰਸਤਿਆਂ ਨੂੰ ਅੱਗੇ ਤੋਂ ਅੱਗੇ ਖੋਲ੍ਹ ਸਕਦੇ ਹੈਗੇ ਆ। ਜੇ ਅਸੀਂ ਆਪਣੀ ਸਿਹਤ ਦਾ ਧਿਆਨ ਰੱਖਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹਰ ਇੱਕ ਚੀਜ਼ ਨੂੰ ਬਹੁਤ ਵਧੀਆ ਤਰੀਕੇ ਨਾਲ ਮੈਨੇਜ ਕਰ ਸਕਦੇ ਹਾਂ। ਸੋ ਲਾਸਟ ਦੇ ਉੱਤੇ ਮੈਂ ਬਹੁਤ ਜ਼ਿਆਦਾ thank you ਕਰਦੀ ਹਾਂ ਏਕਤਾ ਲਹਿਰ ਵਾਲਿਆਂ ਦਾ, ਜਿਹੜਾ ਕਿ ਹਰ ਸਾਲ ਦੇ ਵਿੱਚ ਆ ਕੇ ਇਹ ਛੋਟੇ ਛੋਟੇ ਜਿਹੜੇ ਮੈਸੇਜ ਆ ਦੇਸ਼ ਵਿਦੇਸ਼ ਵਿੱਚ ਹਰ ਜਿਹੜੇ ਭੈਣ ਭਰਾਵਾਂ ਤੱਕ ਪਹੁੰਚਾਉਂਦੇ ਆ ਕਿ ਇੱਕ ਚੰਗਾ ਸੰਦੇਸ਼ ਕਿਸੇ ਦੀ ਜ਼ਿੰਦਗੀ ਤੇ ਨੂੰ ਖੁਸ਼ਹਾਲੀ ਦੇ ਸਕਦਾ ਆ। ਸੋ ਜਿਵੇਂ ਕਿ ਆਪਾਂ ਦੇਖ ਰਹੇ ਹਾਂ ਕਿ ਆਪਣਾ ਬਹੁਤ ਖੂਬਸੂਰਤ ਮੌਕਾ, ਜਿਹੜਾ ਕਿ ਦੀਵਾਲੀ ਦਾ ਤਿਉਹਾਰ ਬਹੁਤ ਜ਼ਿਆਦਾ ਖੂਬਸੂਰਤ ਸਾਡੀ ਜ਼ਿੰਦਗੀ ਨੂੰ ਰੁਸ਼ਨਾਉਣ ਵਾਸਤੇ ਬਹੁਤ ਜ਼ਿਆਦਾ ਸਾਡੇ ਵਾਸਤੇ ਵਧੀਆ ਹੁੰਦਾ ਹੈ। ਸੋ ਇਸ ਦੀਵਾਲੀ ਦੀ ਆਫਰ ਦੇ ਉੱਤੇ ਆਪਾਂ ਸਪੈਸ਼ਲ ਫਿਟਨੈਸ ਨੂੰ ਅਚੀਵ ਕਰਨ ਵਾਸਤੇ ਬਾਡੀ ਦੇ ਪੂਰੇ ਪੈਰਾਮੀਟਰ ਨੂੰ ਬਿਲਕੁਲ ਫ੍ਰੀ ਆਫ ਕਾਸਟ ਚੈੱਕਅਪ ਦੇਵਾਂਗੇ ਔਰ 25% ਡਿਸਕਾਊਂਟ ਦੇ ਆਪਾਂ ਨਿਊਟ੍ਰੀਸ਼ਨ ਦੇ ਕੇ ਬਹੁਤ ਸਾਰੇ ਲੋਕਾਂ ਦੀਆਂ ਜ਼ਿੰਦਗੀਆਂ ਨੂੰ ਠੀਕ ਕਰਾਂਗੇ। ਪਰ ਇਹ ਜਿਹੜੀ ਆਫਰ ਹੈ, ਸਿਰਫ ਔਰ ਸਿਰਫ ਦੀਵਾਲੀ ਨੂੰ ਮੁੱਖ ਰੱਖ ਕੇ ਹੀ ਕੀਤੀ ਜਾਏਗੀ। ਸੋ ਦੀਵਾਲੀ ਤੱਕ ਤੁਸੀਂ ਇਹਦਾ ਬਹੁਤ ਜ਼ਿਆਦਾ ਅੱਛੇ ਤਰੀਕੇ ਨਾਲ ਭਰਪੂਰ ਬੈਨੀਫਿਟ ਲੈ ਸਕਦੇ ਆ। ਆਉਣ ਵਾਲੀ ਦੀਵਾਲੀ ਤੁਹਾਡੀ ਤੰਦਰੁਸਤ ਅਤੇ ਤੁਹਾਡੇ ਪਰਿਵਾਰ ਦੀ ਪੂਰੀ ਪੂਰੀ ਖੁਸ਼ਹਾਲੀ ਲੈ ਕੇ ਆਏਗੀ। ਸੋ ਮੈਂ ਦੁਬਾਰਾ ਤੋਂ ਆਪਣੇ ਤੇ ਆਪਣੀ ਪੂਰੇ ਟੀਮ ਮੈਂਬਰ, ਸਾਰੇ ਹੀ ਸਟਾਫ ਵੱਲੋਂ ਸੋ ਦੀਵਾਲੀ ਦੀਆਂ, ਵਿਸ਼ਵਕਰਮਾ ਡੇ ਤੇ ਆਪਣੇ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ। ਸੋ thank you ਜੀ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਰਾਮ ਸਿੰਘ ਪੰਨੂ ਨਕੋਦਰ, ਆਰ.ਕੇ. ਪੰਨੂ ਨਿਊਟ੍ਰੀਸ਼ਨ ਸੈਂਟਰ ਤੋਂ, ਔਰ ਸਾਰਿਆਂ ਨੂੰ, ਦੇਸ਼ ਵਿਦੇਸ਼ ਵਸਦੇ ਪੰਜਾਬੀਆਂ ਨੂੰ, ਭੈਣ ਭਰਾਵਾਂ ਨੂੰ ਔਰ ਸਾਰੇ ਹੀ ਕਸਟਮਰਾਂ ਨੂੰ ਦੀਵਾਲੀ ਔਰ ਵਿਸ਼ਵਕਰਮਾ ਡੇ ਔਰ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਆਉਣ ਵਾਲੇ ਦਿਨ ਤਿਉਹਾਰ ਸਾਰੇ ਹੀ ਆਪਣੀ ਤੰਦਰੁਸਤੀ ਲੈ ਕੇ ਆਉਣ ਤੁਹਾਡੇ ਸਾਰਿਆਂ ਵਾਸਤੇ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਦੀਪ ਕੌਰ, ਬੇਸਿਕਲੀ ਮੈਂ ਸੁਲਤਾਨਪੁਰ ਲੋਧੀ ਨੂੰ ਬਿਲੋਂਗ ਕਰਦੀ ਹਾਂ।
ਆਰ.ਕੇ. ਨਿਊਟ੍ਰੀਸ਼ਨ ਸੈਂਟਰ ਨਾਲ ਮੈਨੂੰ ਜੁੜਿਆ 1 ਸਾਲ ਹੋ ਚੱਲਿਆ ਤੇ ਮੈਂ ਆਪਣਾ ਇੱਥੇ ਆ ਕੇ 14 ਕੇਜੀ ਫੈਟ ਲੋਸ ਕਰਕੇ ਆਪਣੇ ਆਪ ਨੂੰ ਆਈਡਲ weight ਤੇ ਲੈ ਕੇ ਆਈ ਹੋਈ ਹਾਂ ਤੇ ਆਪਣੀਆਂ ਬਹੁਤ ਸਾਰੀਆਂ ਪ੍ਰੋਬਲਮਸ ਨੂੰ ਮੈਂ ਸਿਕਿਉਰ ਕਰ ਚੁੱਕੀ ਹਾਂ। ਮੇਰਾ ਬੇਟਾ ਜੋ ਕਿ 7 ਸਾਲ ਦਾ ਵਾ, ਉਹ ਵੀ ਨਿਊਟ੍ਰੀਸ਼ਨ ਲੈ ਕੇ ਆਪਣੀ ਲਾਈਫ ਨੂੰ ਅਮੇਜ਼ਿੰਗ ਕਰ ਚੁੱਕਾ ਵਾ। ਤੇ ਮੇਰੇ ਵੱਲੋਂ, ਮਤਲਬ ਕਿ ਮਨਦੀਪ ਕੌਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਗ੍ਰੀਨ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਜਸਪ੍ਰੀਤ ਸਿੰਘ। ਮੈਂ ਪਿਛਲੇ 2 ਸਾਲਾਂ ਤੋਂ ਆਰ.ਕੇ. ਪੰਨੂ ਸੈਂਟਰ ਵਾਲਿਆਂ ਦੇ ਨਾਲ ਜੁੜਿਆ ਹੋਇਆ ਹਾਂ। ਮੇਰਾ ਜਿਹੜਾ weight ਸੀਗਾ ਉਹ 86 ਕਿਲੋ ਸੀਗਾ। ਮੈਂ ਆਪਣਾ ਕਾਫੀ weight ਘਟਾਇਆ, ਜਿਹਦੇ ਨਾਲ ਮੈਨੂੰ ਕਾਫੀ ਸਮੱਸਿਆ ਆ ਰਹੀ ਸੀਗੀ। ਉਹ ਸਮੱਸਿਆ ਤੋਂ ਵੀ ਮੈਂ ਹੁਣ ਰਾਹਤ ਮਹਿਸੂਸ ਕਰਦਾ ਹਾਂ ਅਤੇ ਹੁਣ ਮੈਂ ਆਪਣੀ ਲਾਈਫ ਦੇ ਵਿੱਚ ਕਾਫੀ ਐਕਟਿਵ ਰਹਿੰਦਾ ਹਾਂ ਅਤੇ ਮੈਨੂੰ ਬਹੁਤ ਵਧੀਆ ਇੱਥੋਂ ਰਿਜ਼ਲਟ ਮਿਲਿਆ ਅਤੇ ਮੈਂ ਆਰ.ਕੇ. ਪੰਨੂ ਵਾਲਿਆਂ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਮੈਨੂੰ ਬਹੁਤ ਵਧੀਆ ਲਾਈਫ ਦਿੱਤੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਹੈ ਹਰਸ਼ਦੀਪ ਸਿੰਘ ਅਤੇ ਮੈਂ ਨਕੋਦਰ ਸਿਟੀ ਤੋਂ ਬਿਲੋਂਗ ਕਰਦਾ ਹਾਂ ਅਤੇ ਮੈਂ ਹੁਣ ਤੱਕ ਆਪਣਾ 40 ਕਿਲੋ weight loss ਕੀਤਾ ਆ। ਪਿਛਲੇ ਕਾਫੀ ਟਾਈਮ ਤੋਂ ਜੁੜਿਆ ਹੋਇਆ। ਇੱਕ ਸਾਲ 'ਚ ਮੈਂ ਆਪਣਾ 40 ਕਿਲੋ weight loss ਕੀਤਾ ਹੈ ਅਤੇ ਆਪਣਾ ਲਾਈਫ ਸਟਾਈਲ ਚੇਂਜ ਕੀਤਾ ਆ। ਆਰ.ਕੇ. ਪੰਨੂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਅਤੇ ਆਪਣਾ ਲਾਈਫ ਸਟਾਈਲ ਚੇਂਜ ਹੋਣ ਨਾਲ ਬੀਪੀ ਦੀ ਪ੍ਰੋਬਲਮ ਸੀ, ਸਾਹ ਬਹੁਤ ਚੜ੍ਹਦਾ ਸੀ, ਸਕਿਨ 'ਤੇ ਬਾਡੀ ਪੂਰੀ ਇਨਐਕਟਿਵ ਸੀ। ਆਪਣਾ ਲਾਈਫ ਸਟਾਈਲ ਚੇਂਜ ਕੀਤਾ ਆ ਅਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਆਰ.ਕੇ. ਪੰਨੂ ਦਾ। Thank you.